ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਸ਼ਿਮਲਾ ਮਿਰਚਾਂ ਦੀ ਸਬਜ਼ੀ ਇੱਕ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਪਹਿਲਾਂ ਤੁਸੀਂ ਕਦੇ ਵੀ ਸ਼ਿਮਲਾ ਮਿਰਚਾਂ ਦੀ ਸਬਜ਼ੀ ਨਹੀਂ ਬਣਾਈ ਹੋਵੇਗੀ। ਬਹੁਤ ਹੀ ਟੇਸਟੀ ਅਤੇ ਲਾਜਵਾਬ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਵੀ ਇਸ ਤਰੀਕੇ ਨਾਲ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਿਓ। ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾਉਣ ਦੇ ਲਈ ਅਸੀਂ ਇੱਥੇ ਅੱਧਾ ਕਿਲੋ ਸ਼ਿਮਲਾ ਮਿਰਚਾਂ ਲਈਆਂ ਹਨ। ਹੁਣ ਅਸੀਂ ਸ਼ਿਮਲਾ ਮਿਰਚਾਂ ਨੂੰ ਲੰਬੇ ਲੰਬੇ ਟੁਕੜਿਆਂ ਦੇ ਵਿੱਚ ਕੱਟ ਕਰ ਲਵਾਂਗੇ। ਅਸੀਂ ਇੱਥੇ ਸਾਰੀਆਂ ਸ਼ਿਮਲਾ ਮਿਰਚਾਂ ਨੂੰ ਲੰਬਾ ਲੰਬਾ ਹੀ ਕੱਟਣਾ ਹੈ, ਕਿਉਂਕਿ ਜਿਹੜੀ ਸਬਜ਼ੀ ਅਸੀਂ ਬਣਾ ਰਹੇ ਹਾਂ ਉਸ ਦੇ ਵਿੱਚ ਲੰਬੀਆਂ ਸ਼ਿਮਲਾ ਮਿਰਚਾਂ ਹੀ ਪਾਈਆਂ ਜਾਂਦੀਆਂ ਹਨ। ਸਾਰੀਆਂ ਸ਼ਿਮਲਾ ਮਿਰਚਾਂ ਨੂੰ ਅਸੀਂ ਇੱਥੇ ਲੰਬਾ ਲੰਬਾ ਕੱਟ ਕੇ ਤਿਆਰ ਕਰ ਲਵਾਂਗੇ ਅਤੇ ਇੱਕ ਪਲੇਟ ਵਿੱਚ ਰੱਖ ਲਵਾਂਗੇ। ਸ਼ਿਮਲਾ ਮਿਰਚਾਂ ਨੂੰ ਕੱਟ ਕੇ ਅਸੀਂ ਇੱਥੇ ਤਿਆਰ ਕਰ ਲਿਆ ਹੈ। ਹੁਣ ਅਸੀਂ ਹਲਕਾ ਜਿਹਾ ਸ਼ਿਮਲਾ ਮਿਰਚਾਂ ਨੂੰ ਫਰਾਈ ਕਰਾਂਗੇ। ਇਸ ਤਰ੍ਹਾਂ ਕਰਨ ਦੇ ਨਾਲ ਸਬਜ਼ੀ ਵਿੱਚ ਬਹੁਤ ਹੀ ਵਧੀਆ ਸਵਾਦ ਆਵੇਗਾ। ਉਸ ਦੇ ਲਈ ਗੈਸ ਦੇ ਉੱਪਰ ਅਸੀਂ ਇੱਕ ਕੜਾਹੀ ਨੂੰ ਰੱਖ ਦਿੱਤਾ ਹੈ। ਕੜਾਹੀ ਦੇ ਵਿੱਚ ਅਸੀਂ ਅੱਧੀ ਕੜਛੀ ਸਰ੍ਹੋਂ ਤੇਲ ਪਾ ਦੇਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਸਾਰੀਆਂ ਕੱਟੀਆਂ ਹੋਈਆਂ ਸ਼ਿਮਲਾ ਮਿਰਚਾਂ ਨੂੰ ਪਾ ਦੇਵਾਂਗੇ। ਸ਼ਿਮਲਾ ਮਿਰਚਾਂ ਨੂੰ ਅਸੀਂ ਇੱਥੇ 1 ਮਿੰਟ ਦੇ ਲਈ ਫਰਾਈ ਕਰ ਲਵਾਂਗੇ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਹਾਈ ਹੀ ਰੱਖਣਾ ਹੈ। ਹਾਈ ਫਲੇਮ ਦੇ ਉੱਪਰ ਹੀ ਅਸੀਂ ਸ਼ਿਮਲਾ ਮਿਰਚਾਂ ਨੂੰ ਹਲਕਾ ਜਿਹਾ ਫਰਾਈ ਕਰਨਾ ਹੈ। ਅਸੀਂ ਇੱਥੇ ਸ਼ਿਮਲਾ ਮਿਰਚਾਂ ਨੂੰ ਇੰਨਾ ਕੁ ਫਰਾਈ ਕਰਨਾ ਹੈ ਕਿ ਇਹਨਾਂ ਦਾ ਕਰੰਚ ਬਣਿਆ ਰਹਿਣਾ ਚਾਹੀਦਾ ਹੈ। ਸ਼ਿਮਲਾ ਮਿਰਚਾਂ ਨੂੰ ਅਸੀਂ ਇੱਥੇ 1 ਮਿੰਟ ਦੇ ਲਈ ਫਰਾਈ ਕਰ ਲਿਆ ਹੈ ਅਤੇ ਇਹਨਾਂ ਦਾ ਹਲਕਾ ਜਿਹਾ ਕਲਰ ਵੀ ਚੇਂਜ ਹੋ ਗਿਆ ਹੈ। ਹੁਣ ਅਸੀਂ ਸਾਰੀਆਂ ਸ਼ਿਮਲਾ ਮਿਰਚਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਸ਼ਿਮਲਾ ਮਿਰਚਾਂ ਨੂੰ ਅਸੀਂ ਇੰਨਾ ਕੁ ਹੀ ਪਕਾਉਣਾ ਹੈ ਕਿ ਇਸ ਦਾ ਜ਼ਿਆਦਾ ਰੰਗ ਚੇਂਜ ਨਹੀਂ ਹੋਣਾ ਚਾਹੀਦਾ ਹੈ। ਛਾਨਣੀ ਦੇ ਨਾਲ ਸ਼ਿਮਲਾ ਮਿਰਚਾਂ ਵਿੱਚੋਂ ਸਾਰਾ ਐਕਸਟਰਾ ਤੇਲ ਅਸੀਂ ਨਿਚੋੜ ਦੇਵਾਂਗੇ ਅਤੇ ਸ਼ਿਮਲਾ ਮਿਰਚਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਅਸੀਂ ਆਪਣੀ ਸਬਜ਼ੀ ਬਣਾਉਣ ਦੇ ਲਈ ਇੱਕ ਮਸਾਲਾ ਤਿਆਰ ਕਰਾਂਗੇ। ਉਸ ਦੇ ਲਈ ਗੈਸ ਦੇ ਉੱਪਰ ਅਸੀਂ ਇੱਕ ਕੜਾਹੀ ਨੂੰ ਰੱਖ ਦੇਵਾਂਗੇ। ਕੜਾਹੀ ਦੇ ਵਿੱਚ ਅਸੀਂ ਅੱਧੀ ਕੜਛੀ ਸਰ੍ਹੋਂ ਤੇਲ ਪਾ ਦੇਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਇੱਕ ਕੌਲੀ ਅਸੀਂ ਮੂੰਗਫਲੀ ਪਾਵਾਂਗੇ। ਅੱਧੀ ਕੌਲੀ ਅਸੀਂ ਲੰਬੇ ਲੰਬੇ ਕੱਟੇ ਹੋਏ ਸੁੱਕੇ ਨਾਰੀਅਲ ਨੂੰ ਪਾਵਾਂਗੇ। 8-10 ਕਲੀਆਂ ਸਾਬਤ ਲਸਣ ਪਾ ਦੇਵਾਂਗੇ। ਹੁਣ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ ਤਾਂ ਕਿ ਇਹਨਾਂ ਵਿਚਲਾ ਕੱਚਾਪਨ ਖਤਮ ਹੋ ਜਾਵੇ। ਸ਼ਿਮਲਾ ਮਿਰਚਾਂ ਦੀ ਸਬਜ਼ੀ ਅਸੀਂ ਇੱਕ ਅਲੱਗ ਤਰੀਕੇ ਨਾਲ ਬਣਾ ਕੇ ਤਿਆਰ ਕਰਨੀ ਹੈ, ਇਸ ਲਈ ਅਸੀਂ ਇਹ ਮਸਾਲਾ ਤਿਆਰ ਕਰ ਰਹੇ ਹਾਂ। ਤੁਸੀਂ ਇਸ ਤਰੀਕੇ ਨਾਲ ਕਦੇ ਵੀ ਸ਼ਿਮਲਾ ਮਿਰਚਾਂ ਨਹੀਂ ਬਣਾਈਆਂ ਹੋਣਗੀਆਂ। ਮੂੰਗਫਲੀ, ਸੁੱਕੇ ਨਾਰੀਅਲ ਅਤੇ ਲਸਣ ਨੂੰ ਅਸੀਂ ਹਲਕਾ ਜਿਹਾ ਭੁੰਨ ਲਿਆ ਹੈ। ਹੁਣ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ ਅਤੇ ਹਲਕਾ ਜਿਹਾ ਠੰਡਾ ਕਰ ਲਵਾਂਗੇ। ਤਿੰਨਾਂ ਚੀਜ਼ਾਂ ਨੂੰ ਠੰਡਾ ਕਰਨ ਤੋਂ ਬਾਅਦ ਅਸੀਂ ਇੱਕ ਪੇਸਟ ਬਣਾ ਕੇ ਤਿਆਰ ਕਰਨਾ ਹੈ। ਉਸ ਦੇ ਲਈ ਅਸੀਂ ਇੱਕ ਮਿਕਸੀ ਵਾਲਾ ਜੱਗ ਲੈ ਲਿਆ ਹੈ। ਮਿਕਸੀ ਵਾਲੇ ਜੱਗ ਦੇ ਵਿੱਚ ਅਸੀਂ ਤਿੰਨਾਂ ਚੀਜ਼ਾਂ ਨੂੰ ਪਾ ਲਵਾਂਗੇ। ਨਾਲ ਹੀ ਅਸੀਂ 2 ਟਮਾਟਰਾਂ ਨੂੰ ਥੋੜ੍ਹਾ ਮੋਟਾ ਕੱਟ ਕੇ ਪਾ ਲਵਾਂਗੇ।
ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਬਰੀਕ ਪੀਸ ਕੇ ਇੱਕ ਪੇਸਟ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਆਪਣੀ ਸਬਜ਼ੀ ਬਣਾਉਣ ਦੇ ਲਈ ਗੈਸ ਦੇ ਉੱਤੇ ਇੱਕ ਕੜਾਹੀ ਨੂੰ ਰੱਖ ਦਿੱਤਾ ਹੈ। ਕੜਾਹੀ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਸਰ੍ਹੋਂ ਤੇਲ ਪਾਇਆ ਹੈ। ਅੱਧਾ ਚਮਚ ਸਾਬਤ ਜੀਰਾ ਪਾ ਦੇਵਾਂਗੇ। ਜੀਰੇ ਨੂੰ ਭੁੰਨਣ ਤੋਂ ਬਾਅਦ 2 ਮੀਡੀਅਮ ਸਾਈਜ਼ ਦੇ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਅਸੀਂ ਇੱਥੇ ਲੰਬਾ ਲੰਬਾ ਬਰੀਕ ਕੱਟ ਕੇ ਹੀ ਪਾਉਣਾ ਹੈ। ਲਗਾਤਾਰ ਹਿਲਾਉਂਦੇ ਹੋਏ ਪਿਆਜ਼ਾਂ ਨੂੰ ਅਸੀਂ ਇੱਥੇ ਹਲਕਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਇੱਥੇ ਅਸੀਂ ਪਿਆਜ਼ਾਂ ਨੂੰ ਹਲਕਾ ਜਿਹਾ ਲਾਲ ਹੋਣ ਤੱਕ ਭੁੰਨ ਲਿਆ ਹੈ। ਹੁਣ ਅਸੀਂ ਮੂੰਗਫਲੀ, ਸੁੱਕੇ ਨਾਰੀਅਲ, ਟਮਾਟਰ ਅਤੇ ਲਸਣ ਦੇ ਪੇਸਟ ਨੂੰ ਵੀ ਆਪਣੇ ਤੜਕੇ ਦੇ ਵਿੱਚ ਪਾ ਦੇਵਾਂਗੇ। ਅਸੀਂ ਇਸ ਪੇਸਟ ਨੂੰ ਬਣਾਉਣ ਦੇ ਲਈ ਬਿਲਕੁਲ ਵੀ ਪਾਣੀ ਦੀ ਵਰਤੋਂ ਨਹੀਂ ਕੀਤੀ ਹੈ। ਅਸੀਂ ਗਾੜ੍ਹੇ ਗਾੜ੍ਹੇ ਪੇਸਟ ਨੂੰ ਹੀ ਆਪਣੇ ਤੜਕੇ ਦੇ ਵਿੱਚ ਪਾਉਣਾ ਹੈ। ਨਾਲ ਹੀ ਅਸੀਂ ਹੁਣ ਆਪਣੇ ਥੋੜ੍ਹੇ ਜਿਹੇ ਬੇਸਿਕ ਮਸਾਲੇ ਪਾ ਦੇਵਾਂਗੇ, ਜਿਨ੍ਹਾਂ ਵਿੱਚ ਸਭ ਤੋਂ ਪਹਿਲਾਂ ਅਸੀਂ ਸਵਾਦ ਅਨੁਸਾਰ ਨਮਕ ਪਾਉਣਾ ਹੈ, ਅੱਧਾ ਚਮਚ ਹਲਦੀ ਪਾਊਡਰ ਪਾਉਣਾ ਹੈ, ਅੱਧਾ ਚਮਚ ਹੀ ਧਨੀਆ ਜੀਰਾ ਪਾਊਡਰ ਪਾਉਣਾ ਹੈ, 1 ਚਮਚ ਕਸ਼ਮੀਰੀ ਲਾਲ ਮਿਰਚ ਪਾਉਣੀ ਹੈ। ਕਸ਼ਮੀਰੀ ਲਾਲ ਮਿਰਚ ਪਾਉਣ ਦੇ ਨਾਲ ਸਬਜ਼ੀ ਵਿੱਚ ਬਹੁਤ ਹੀ ਵਧੀਆ ਕਲਰ ਆਉਂਦਾ ਹੈ। ਆਪਣੀ ਸਬਜ਼ੀ ਨੂੰ ਚਟਪਟੀ ਬਣਾਉਣ ਦੇ ਲਈ ਅੱਧਾ ਚਮਚ ਆਮਚੂਰ ਪਾਊਡਰ ਪਾ ਦੇਵਾਂਗੇ। ਹੁਣ ਅਸੀਂ ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਿਆਜ਼ਾਂ ਦੇ ਵਿੱਚ ਮਿਕਸ ਕਰ ਦੇਵਾਂਗੇ। ਸਾਰੇ ਪੇਸਟ ਨੂੰ ਵੀ ਅਸੀਂ ਇੱਥੇ ਆਪਣੇ ਮਸਾਲਿਆਂ ਦੇ ਨਾਲ ਹੀ ਪਿਆਜ਼ਾਂ ਦੇ ਵਿੱਚ ਮਿਕਸ ਕਰ ਲਿਆ ਹੈ। ਹੁਣ ਅਸੀਂ ਆਪਣੇ ਤੜਕੇ ਅਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਪਕਾਉਣ ਦੇ ਲਈ ਅੱਧਾ ਕੱਪ ਪਾਣੀ ਪਾ ਦੇਵਾਂਗੇ। ਪਾਣੀ ਪਾਉਣ ਦੇ ਨਾਲ ਸਾਰੇ ਮਸਾਲੇ ਬਹੁਤ ਹੀ ਵਧੀਆ ਤਰੀਕੇ ਨਾਲ ਫੁੱਲ ਜਾਂਦੇ ਹਨ ਅਤੇ ਕਿਸੇ ਵੀ ਮਸਾਲੇ ਦਾ ਕੱਚਾਪਨ ਟੇਸਟ ਨਹੀਂ ਆਉਂਦਾ ਹੈ। ਪਾਣੀ ਨੂੰ ਪਾਉਣ ਤੋਂ ਬਾਅਦ ਦੁਬਾਰਾ ਫੇਰ ਅਸੀਂ ਆਪਣੇ ਇਸ ਤੜਕੇ ਨੂੰ ਮਿਕਸ ਕਰ ਲਵਾਂਗੇ। ਪਾਣੀ ਅਸੀਂ ਇੱਥੇ ਜ਼ਿਆਦਾ ਬਿਲਕੁਲ ਵੀ ਨਹੀਂ ਪਾਉਣਾ ਹੈ। ਪਾਣੀ ਅਸੀਂ ਹਿਸਾਬ ਦੇ ਨਾਲ ਹੀ ਪਾਉਣਾ ਹੈ ਤਾਂ ਕਿ ਸਾਡੇ ਮਸਾਲੇ ਵਧੀਆ ਤਰੀਕੇ ਨਾਲ ਪੱਕ ਜਾਣ। ਹੁਣ ਅਸੀਂ ਆਪਣੀ ਸ਼ਿਮਲਾ ਮਿਰਚਾਂ ਦੀ ਸਬਜ਼ੀ ਨੂੰ ਇੱਕ ਵੱਖਰਾ ਫਲੇਵਰ ਦੇਣ ਦੇ ਲਈ ਇੱਕ ਵੱਡਾ ਚਮਚ ਭਰ ਕੇ ਦਹੀਂ ਪਾਵਾਂਗੇ। ਦਹੀਂ ਇੱਥੇ ਅਸੀਂ ਖੱਟਾ ਬਿਲਕੁਲ ਵੀ ਨਹੀਂ ਪਾਉਣਾ ਹੈ। ਦਹੀਂ ਨੂੰ ਪਾਉਣ ਤੋਂ ਬਾਅਦ ਦੁਬਾਰਾ ਫੇਰ ਸਾਰੇ ਮਸਾਲੇ ਨੂੰ ਮਿਕਸ ਕਰ ਲਵਾਂਗੇ। ਦਹੀਂ ਪਾਉਣ ਦੇ ਨਾਲ ਸ਼ਿਮਲਾ ਮਿਰਚਾਂ ਦੀ ਸਬਜ਼ੀ ਦੀ ਰੰਗਤ ਬਹੁਤ ਹੀ ਵਧੀਆ ਆਉਂਦੀ ਹੈ ਅਤੇ ਇਸ ਸਬਜ਼ੀ ਵਿੱਚ ਇੱਕ ਅਲੱਗ ਹੀ ਸਵਾਦ ਆਉਂਦਾ ਹੈ। ਹੁਣ ਅਸੀਂ ਆਪਣੇ ਇਸ ਮਸਾਲੇ ਨੂੰ ਢੱਕ ਕੇ 2 ਮਿੰਟ ਦੇ ਲਈ ਪਕਾ ਲਵਾਂਗੇ ਤਾਂ ਕਿ ਸਾਡੇ ਸਾਰੇ ਮਸਾਲੇ ਵਧੀਆ ਤਰੀਕੇ ਨਾਲ ਪੱਕ ਜਾਣ। 1-2 ਮਿੰਟ ਬਾਅਦ ਹੁਣ ਅਸੀਂ ਆਪਣੇ ਮਸਾਲੇ ਨੂੰ ਚੈੱਕ ਕਰ ਲਵਾਂਗੇ। ਸਾਡਾ ਇੱਥੇ ਬਹੁਤ ਹੀ ਵਧੀਆ ਮਸਾਲਾ ਬਣ ਕੇ ਤਿਆਰ ਹੋ ਗਿਆ ਹੈ ਅਤੇ ਸਾਰੀਆਂ ਚੀਜ਼ਾਂ ਬਹੁਤ ਹੀ ਵਧੀਆ ਤਰੀਕੇ ਨਾਲ ਪੱਕ ਗਈਆਂ ਹਨ। ਹੁਣ ਅਸੀਂ ਆਪਣੀਆਂ ਫਰਾਈ ਕੀਤੀਆਂ ਹੋਈਆਂ ਸ਼ਿਮਲਾ ਮਿਰਚਾਂ ਨੂੰ ਪਾ ਦੇਵਾਂਗੇ। ਸ਼ਿਮਲਾ ਮਿਰਚਾਂ ਨੂੰ ਪਾਉਣ ਤੋਂ ਬਾਅਦ ਸਾਰੇ ਮਸਾਲੇ ਨੂੰ ਅਸੀਂ ਮਿਕਸ ਕਰ ਲਵਾਂਗੇ।
ਤੁਸੀਂ ਇਸ ਤਰੀਕੇ ਨਾਲ ਸ਼ਿਮਲਾ ਮਿਰਚਾਂ ਜਿਸ ਵੀ ਮਹਿਮਾਨ ਨੂੰ ਬਣਾ ਕੇ ਖਵਾਓਗੇ, ਤੁਹਾਡੀ ਬਾਰ-ਬਾਰ ਤਾਰੀਫ ਕਰਨਗੇ ਅਤੇ ਡਿਮਾਂਡ ਕਰਨਗੇ ਕਿ ਤੁਸੀਂ ਇਹ ਸਬਜ਼ੀ ਜ਼ਰੂਰ ਬਣਾਇਓ। ਇੰਨੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸ਼ਿਮਲਾ ਮਿਰਚਾਂ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਮਸਾਲਿਆਂ ਵਿੱਚ ਕੋਟ ਕਰ ਦਿੱਤਾ ਹੈ। ਹੁਣ ਅਸੀਂ ਆਪਣੀ ਇਸ ਸਬਜ਼ੀ ਨੂੰ ਢੱਕ ਕੇ 2 ਮਿੰਟ ਦੇ ਲਈ ਪਕਾ ਲਵਾਂਗੇ ਤਾਂ ਕਿ ਸਾਰੇ ਮਸਾਲੇ ਸ਼ਿਮਲਾ ਮਿਰਚਾਂ ਦੇ ਅੰਦਰ ਤੱਕ ਚਲੇ ਜਾਣ। 2 ਮਿੰਟ ਬਾਅਦ ਹੁਣ ਅਸੀਂ ਆਪਣੀ ਸ਼ਿਮਲਾ ਮਿਰਚਾਂ ਦੀ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਇੱਥੇ ਸਾਡੀ ਲਾਜਵਾਬ ਮਸਾਲੇਦਾਰ ਚਟਪਟੀ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਇਸ ਦੇ ਕਲਰ ਤੋਂ ਹੀ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਰੈਸਟੋਰੈਂਟ ਸਟਾਈਲ ਦੇ ਵਿੱਚ ਬਿਲਕੁਲ ਅਸੀਂ ਸ਼ਿਮਲਾ ਮਿਰਚਾਂ ਦੀ ਸਬਜ਼ੀ ਘਰੇ ਹੀ ਬਣਾ ਕੇ ਤਿਆਰ ਕਰ ਲਈ ਹੈ। ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰਿਓ, ਤੁਹਾਨੂੰ ਇਹ ਸਬਜ਼ੀ ਖਾ ਕੇ ਮਜ਼ਾ ਆ ਜਾਵੇਗਾ। ਹੁਣ ਅਸੀਂ ਆਪਣੀ ਸਬਜ਼ੀ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਇੱਥੇ ਸਾਡੀ ਲਾਜਵਾਬ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਚਟਪਟੀ ਸ਼ਿਮਲਾ ਮਿਰਚਾਂ ਦੀ ਸਬਜ਼ੀ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਸਬਜ਼ੀ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਇਹ ਰੈਸਪੀ ਪਸੰਦ ਆਉਂਦੀ ਹੈ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਹੋਰ ਵੀਡੀਓਜ਼ ਬਣਾ ਸਕਾਂਗੇ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਪਿਆਰੀ ਜਿਹੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।